ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਦੇਸ਼ 'ਚ ਪਹਿਲਾਂ ਵੀ ਬਹੁਤ ਵੱਡੇ ਵੱਡੇ ਤਿਉਹਾਰ ਮਨਾਏ ਜਾਂਦੇ ਆ। ਸ਼੍ਰੀ ਰਾਮਨੌਮੀ ਵੀ ਉਹਦਾ ਇੱਕ ਬਹੁਤ ਵਿਸ਼ੇਸ਼ ਮਹੱਤਵ ਆਪਣੇ ਦੇਸ਼ 'ਚ, ਔਰ ਆਪਣੇ ਹੁਣੇ ਹੁਣੇ ਹੀ ਅਯੋਧਿਆ ਵਿੱਚ ਵੀ ਬਹੁਤ ਵੱਡਾ ਇੱਕ ਮੂਰਤੀ ਸਥਾਪਨਾ ਹੋਈ ਗੁਰੂ ਰਾਮ ਜੀ ਦੀ। ਲੱਖਾਂ ਲੋਕ ਉੱਥੇ ਗਏ, ਬਹੁਤ ਉਤਸ਼ਾਹ ਲੋਕਾਂ 'ਚ। ਸਾਡੇ ਕਪੂਰਥਲੇ ਵਿੱਚ ਵੀ ਸ਼੍ਰੀ ਸਨਾਤਨ ਧਰਮ ਸਭਾ ਤੋਂ ਕਈ ਸਾਲਾਂ ਤੋਂ ਬਹੁਤ ਵੱਡੇ ਪੱਧਰ 'ਤੇ ਰਾਮਨੌਮੀ ਮਨਾਈ ਜਾਂਦੀ ਆ। ਸ਼ੋਭਾ ਯਾਤਰਾ ਦਾ ਸਾਡੇ ਕਪੂਰਥਲੇ ਬਹੁਤ ਮਹੱਤਵ ਆ। ਪਿਛਲੇ ਸਾਲ ਵੀ ਅਸੀਂ ਬਹੁਤ ਵੱਡੀ ਸੰਖਿਆ 'ਚ ਪਗੜੀ ਬੰਨ੍ਹ ਕੇ ਸ਼ੋਭਾ ਯਾਤਰਾ ਕੱਢੀ ਸੀ ਔਰ ਇਸ ਸਾਲ ਵੀ ਅਸੀਂ ਪੂਰੀ ਤਿਆਰੀ 'ਚ ਹਾਂ। ਤੁਸੀਂ ਦੇਖ ਲਓ, ਸਾਡੇ ਨਾਲ ਪੂਰੀ ਟੀਮ ਬੈਠੀ ਹੋਈ ਆ, ਪੂਰੇ ਸਾਥੀ ਬੜੇ ਉਤਸ਼ਾਹ ਨਾਲ ਲੱਗੇ ਹੋਏ ਆ।
ਕਿਸ ਤਰ੍ਹਾਂ ਦੀ ਜਿਹੜੀਆਂ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਸ਼ੋਭਾ ਯਾਤਰਾ ਦੀ?
ਸਾਡੀ ਸ਼ੋਭਾ ਯਾਤਰਾ 'ਚ ਕਮ ਸੇ ਕਮ 1500 ਤੇ ਨੌਜਵਾਨ ਹੋਣਗੇ ਜਿਹਨੇ ਪਗੜੀ ਬੰਨ੍ਹੀ ਹੋਊਗੀ, ਪੂਰੀ ਰਾਜਸਥਾਨੀ ਪਗੜੀ ਬੰਨ੍ਹੀ ਹੋਊਗੀ। 500 ਮਹਿਲਾਵਾਂ ਹੋਣਗੀਆਂ। ਕੋਸ਼ਿਸ਼ ਪੂਰੀ ਆ ਉਹਨਾਂ ਸਿਰ 'ਤੇ ਪਗੜੀ ਸਜਾਈ ਜਾਵੇ। ਭਗਵਾਨ ਰਾਮ ਦੀ ਬਹੁਤ ਵੱਡੀ ਝਾਂਕੀ ਹੋਏਗੀ, ਬੈਂਡ ਵਾਜੇ ਹੋਣਗੇ, ਲੋਕ ਪੂਰੀ ਭੰਗੜਾ ਪਾਉਂਦੇ ਹੋਏ ਪੂਰੇ ਉਤਸ਼ਾਹ ਨਾਲ ਸ਼ੋਭਾ ਯਾਤਰਾ ਸ਼ਾਮਿਲ ਹੋਣਗੇ। ਸਨਾਤਨ ਧਰਮ ਸਭਾ ਇੱਥੇ ਬੈਠੇ ਆ ਤੇ ਸਾਰਿਆਂ ਨੇ 2 ਵਜੇ ਆ ਜਾਣਾ। ਕੱਲ੍ਹ ਤੁਸੀਂ ਦੇਖੋ ਕਿ ਪੂਰਾ ਇੱਥੇ ਮੇਲਾ ਹੋਏਗਾ, ਪਗੜੀਆਂ ਲੋਕ ਸਜਾ ਰਹੇ ਹੋਣਗੇ। ਬਹੁਤ ਵੱਡੇ ਪੱਧਰ 'ਤੇ ਬਹੁਤ ਉਤਸ਼ਾਹ ਨਾਲ ਲੋਕ ਕੰਮ ਕਰ ਰਹੇ ਆ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸ਼ਹਿਰ ਵਾਸੀਆਂ ਨੂੰ ਇਹੀ ਨਿਵੇਦਨ ਆ ਕਿ ਕੱਲ੍ਹ ਸਾਰੇ ਹੀ ਪਰਿਵਾਰ ਸਹਿਤ ਸ਼ੋਭਾ ਯਾਤਰਾ ਸ਼ਾਮਿਲ ਹੋ। ਉਹ ਜਿਨ੍ਹਾਂ ਜਿਨ੍ਹਾਂ ਪਰਿਵਾਰ ਨੇ ਪਗੜੀ ਸਜਾਣੀ ਹੈ ਸਿਰ 'ਤੇ, ਉਹ 2 ਵਜੇ ਆਉਣ, ਤਾਂ ਕਿ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਵਾ, ਪਗੜੀ ਬੰਨ੍ਹਣ ਵਾਲੇ 10 ਵੀ ਹੁੰਦੇ ਆ ਅਤੇ ਬਾਅਦ ਵਿੱਚ ਪਗੜੀਆਂ ਸਮਾਪਤ ਹੋ ਜਾਂਦੀਆਂ, ਕਈਆਂ ਨੂੰ ਉਲਾਂਭਾ ਰਹਿ ਜਾਂਦਾ ਕਿ ਸਾਨੂੰ ਪਗੜੀ ਨਹੀਂ ਮਿਲੀ। ਅਤੇ ਜਿਹੜੇ ਪਹਿਲਾਂ ਹੀ ਆਉਣਗੇ, ਪਗੜੀ ਉਹਨਾਂ ਨੂੰ ਹੀ ਮਿਲਣੀ ਹੈ, ਇਹਦੇ ਕੋਈ ਉਲਾਂਭੇ ਵਾਲੀ ਕੋਈ ਗੱਲ ਨਹੀਂ ਹੈਗੀ। ਸਾਰੇ ਸਮੇਂ ਸਿਰ ਪਹੁੰਚਣ ਦੀ ਇਹੀ ਬੇਨਤੀ ਆ।
ਜੈ ਸ਼੍ਰੀ ਰਾਮ ਜੀ। ਮੀਟਿੰਗ ਤੇ ਸਾਡੀਆਂ ਮੇਰਾ ਖਿਆਲ ਹੈ ਜੀ ਪਿਛਲੇ 1-1.5 ਮਹੀਨੇ ਤੋਂ ਚੱਲਦੀਆਂ ਔਰ ਇਹ ਇੱਕ ਵੱਡਾ ਉਤਸਵ ਹੁੰਦਾ ਪ੍ਰਭੂ ਰਾਮ ਜੀ ਦਾ, ਜਿਹੜਾ ਕਿ ਪੂਰੇ ਦੇਸ਼ ਭਰ 'ਚ ਹੀ ਮਨਾਇਆ ਜਾਂਦਾ। ਜਿੱਥੇ ਤੱਕ ਇਹ ਆ ਕਿ ਸਾਡੇ ਸ਼ਹਿਰ ਦੇ ਵਿੱਚ ਜਨਮ ਅਸ਼ਟਮੀ ਦੀ, ਮਾਤਾ ਭੱਦਰਕਾਲੀ ਦੀ, ਮਹਾਸ਼ਿਵਰਾਤਰੀ ਦੀ ਔਰ ਸੱਤ ਮੰਦਰ 5100 ਦੁਰਗਾ ਪਾਠਾਂ ਦੇ ਇਹੋ ਜਿਹੇ ਕਾਰਜਕ੍ਰਮ, ਜਿਹੜੇ ਵੱਡੇ ਕਾਰਜਕ੍ਰਮ ਹੁੰਦੇ ਆ, ਉਹਨਾਂ ਦੇ ਵਿੱਚ ਇੱਕ ਰਾਮਨੌਮੀ ਦੇ ਉੱਤੇ ਸ਼ੋਭਾ ਯਾਤਰਾ ਦਾ ਵੀ ਇੱਕ ਵੱਡੇ ਵਿਸ਼ਾਲ ਆਯੋਜਨ ਕੀਤਾ ਜਾਂਦਾ। ਔਰ ਉਮੀਦ ਹੈ ਕਿ ਜਿੱਦਾਂ ਜਿੱਦਾਂ ਪਿਛਲੇ ਸਾਲ ਨਾਲੋਂ ਇਸ ਵਾਰ ਅਸੀਂ ਡਬਲ ਦਾ ਲੈ ਕੇ ਚੱਲੇ ਹਾਂ, ਟਾਰਗੇਟ ਲੈ ਕੇ ਚੱਲੇ ਹਾਂ ਔਰ ਉਮੀਦ ਹੈ ਕਿ ਡਬਲ ਤੋਂ ਉੱਪਰ ਜਾਵਾਂਗੇ ਅਸੀਂ। ਜਿੱਥੋਂ ਤੱਕ ਤਿਆਰੀਆਂ ਦੇ ਸੰਬੰਧ ਆ, ਸਾਡਾ ਜ਼ਿਆਦਾ ਜ਼ੋਰ ਜ਼ਿਆਦਾ ਝਾਕੀਆਂ ਤੇ ਨਹੀਂ ਹੁੰਦਾ। ਇੱਕ ਬਹੁਤ ਖੂਬਸੂਰਤ ਰਾਮ ਦਰਬਾਰ ਹੋਏਗਾ, ਬੈਂਡ ਵਾਜੇ ਹੋਣਗੇ ਔਰ ਜ਼ਿਆਦਾ ਹੁੰਦਾ ਕਿ ਸਮਾਜ ਦਾ ਇੱਕ ਸ਼ਕਤੀ ਪ੍ਰਦਰਸ਼ਨ ਔਰ ਵੱਧ ਤੋਂ ਵੱਧ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਦੇ ਵਿੱਚ ਇਹਦੇ ਵਿੱਚ ਲੋਕਾਂ ਨੂੰ ਸ਼ਾਮਲ ਕੀਤਾ ਜਾਵੇ। ਜਿਵੇਂ ਕਿ ਪਿਛਲੇ ਸਾਲ 22 ਜਨਵਰੀ ਨੂੰ ਸ਼੍ਰੀ ਰਾਮ ਮੰਦਰ ਜੀ ਦਾ ਹੋਇਆ ਸੀ ਸ਼ੁਭਾਰੰਭ, ਤੇ ਉਸ ਇੰਨਾ ਕੁ ਲਹਿਰ ਬਣੀ ਸੀਗੀ ਔਰ ਉਸੇ ਹਿਸਾਬ ਨਾਲ ਸਾਡੇ ਪਿਛਲੇ ਸਾਲ ਰਾਮਨੌਮੀ ਦੀ ਉਸ ਸ਼ੋਭਾ ਯਾਤਰਾ ਨੂੰ ਵੀ ਬਹੁਤ ਹੁੰਗਾਰਾ ਮਿਲਿਆ ਸੀ ਔਰ ਇਸ ਵਾਰ ਉਸ ਤੋਂ ਵੀ ਡਬਲ ਤੇ ਜਾਣ ਦੀ ਸੰਭਾਵਨਾ ਹੈ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਪ੍ਰਭੂ ਰਾਮ ਦੇ ਆਸ਼ੀਰਵਾਦ ਪ੍ਰਾਪਤ ਕਰਨ ਲਈ ਵੱਧ ਚੜ੍ਹ ਕੇ ਪਰਿਵਾਰ ਸਮੇਤ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲਓ ਔਰ ਆਪਣੇ ਸਿਰ ਦੇ ਉੱਤੇ ਦਸਤਾਰਾਂ, ਪਗੜੀਆਂ ਸਜਾ ਕੇ, ਰਾਜਸਥਾਨੀ ਪਗੜੀਆਂ ਮੰਗਾਈਆਂ ਗਈਆਂ, ਉਹ ਸਜਾ ਕੇ 2 ਵਜੇ ਆਓ ਟਾਈਮ ਸਿਰ, ਤਾਂ ਕਿ ਆਪਾਂ 5 ਵਜੇ ਪੂਰੇ ਸ਼ੋਭਾ ਯਾਤਰਾ ਸਟਾਰਟ ਕਰ ਦਿਆਂਗੇ।
ਰੂਟ ਪਲਾਨ ਸਰ ਕੀ ਰੱਖਿਆ ਗਿਆ ਹੈ?
ਰੂਟ ਪਲਾਨ ਇਹ ਹੈ ਜੀ, ਸਨਾਤਨ ਧਰਮ ਸਭਾ ਤੋਂ ਸ਼ੋਭਾ ਯਾਤਰਾ ਠੀਕ 5, 5:30 ਦੇ ਵਿੱਚ ਵਿੱਚ ਚੱਲ ਪਏਗੀ ਔਰ ਇੱਥੋਂ ਸਾਤਣ ਬਾਜ਼ਾਰ, ਸਾਤਣ ਬਾਜ਼ਾਰ ਤੋਂ ਸਦਰ ਬਾਜ਼ਾਰ, ਸਦਰ ਬਾਜ਼ਾਰ ਤੋਂ ਜਲੌਖਾਨਾ ਚੌਂਕ, ਜਲੌਖਾਨਾ ਚੌਂਕ ਤੋਂ ਸ਼ਾਲੀਮਾਰ ਬਾਗ ਔਰ ਫਿਰ ਸਨਾਤਨ ਧਰਮ ਸਭਾ ਵਿਖੇ ਆ ਕੇ ਸੰਪੰਨ ਹੋਏਗੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹਰ ਸਾਲ ਦੀ ਤਰ੍ਹਾਂ ਰਾਮਨੌਮੀ ਦੇ ਉਪਲਕਸ਼ ਇਸ ਸਾਲ ਵੀ ਇੱਕ ਬਹੁਤ ਹੀ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜੋ ਕਿ ਕੱਲ੍ਹ ਠੀਕ 5, 5:30 ਵਜੇ ਧਰਮ ਸਭਾ ਤੋਂ ਜਿਸ ਦਾ ਆਰੰਭ ਹੋਣਾ ਹੈ। ਤੇ ਇੱਥੇ ਅਸੀਂ 1100 ਪਗੜੀਆਂ ਦਾ ਇੰਤਜ਼ਾਮ ਕੀਤਾ ਹੈ। ਜਿੰਨੇ ਵੀ ਸਾਡੇ ਸਨਾਤਨੀ ਭਰਾ ਹੈਗੇ ਨੇ, ਜੋ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣਗੇ, ਉਹ ਸਾਰੇ ਪਗੜੀ ਬੰਨ੍ਹ ਕੇ ਸ਼ਾਮਲ ਹੋਣਗੇ। ਉਹਨਾਂ ਦੇ ਨਾਲ ਜਿਹੜੀਆਂ ਸਾਡੀ ਮਾਤਰ ਸ਼ਕਤੀ ਆ, ਉਹ ਵੀ ਸ਼ੋਭਾ ਯਾਤਰਾ ਵਿੱਚ ਪਗੜੀ ਪਹਿਨ ਕੇ ਨਾਲ ਸ਼ੋਭਾ ਯਾਤਰਾ ਦੀ ਸ਼ੋਭਾ ਨੂੰ ਵਧਾਉਣਗੇ। ਸੋ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਇਸ ਸ਼ੁਭ ਅਵਸਰ ਤੇ ਆਪਾਂ ਸਾਰੇ ਜਾਣੇ 2 ਵਜੇ ਧਰਮ ਸਭਾ ਪਹੁੰਚ ਕੇ ਪਗੜੀ ਧਾਰਨ ਕਰਕੇ ਤੇ ਠੀਕ ਸਮੇਂ ਸਿਰ 5:30 ਵਜੇ ਰਾਮਨੌਮੀ ਦੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਜਿੱਥੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ, ਉੱਥੇ ਹੀ ਅਸੀਂ ਪ੍ਰਭੂ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਦੀ ਹੋਰ ਵੀ ਸ਼ੋਭਾ ਨੂੰ ਵਧਾਈਏ। ਅਤੇ ਇਸ ਕੱਲ੍ਹ ਕਪੂਰਥਲਾ ਸ਼ਹਿਰ ਜਿਹੜਾ ਵਾ, ਉੱਥੇ ਅਸੀਂ ਇੰਨੀ ਕੁ ਸੰਖਿਆ ਦੇ ਵਿੱਚ ਬਾਹਰ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਲੈ ਕੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਈਏ ਕਿ ਇਹ ਇੱਕ ਤਰ੍ਹਾਂ ਦੀ ਰਾਮ ਨਗਰੀ ਲੱਗੇ। ਕੱਲ੍ਹ ਇਹ ਕਪੂਰਥਲਾ ਜਿਹੜਾ ਇੱਕ ਰਾਮ ਨਗਰੀ ਦੇ ਵਿੱਚ ਤਬਦੀਲ ਹੋ ਜਾਵੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸਾਰੇ ਪ੍ਰੇਮੀ ਭਗਤਾਂ ਨੂੰ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ ਰਾਮਨੌਮੀ ਦੀ ਸ਼ੋਭਾ ਯਾਤਰਾ, ਜਿਹੜੀ ਕਿ ਸਨਾਤਨ ਧਰਮ ਸਭਾ ਤੋਂ ਕੱਲ੍ਹ 5:30 ਵਜੇ ਚੱਲਣੀ ਹੈ, ਉਹਦੇ ਵਿੱਚ ਸਾਰੇ ਹੀ ਭਗਤ ਜਿਨ੍ਹਾਂ ਨੇ ਪਗੜੀ ਬਣਾਉਣੀ ਆ, ਉਹ 2 ਵਜੇ ਸਨਾਤਨ ਧਰਮ ਸਭਾ 'ਚ ਪਹੁੰਚ ਜਾਣ, ਤਾਂ ਜੋ ਕਿ ਟਾਈਮ ਤੇ ਪਗੜੀ ਬੰਨ੍ਹੀ ਜਾ ਸਕੇ। ਜਿਹੜਾ ਵੀ ਲੇਡੀਜ਼ ਨੇ ਵੀ ਪਗੜੀ ਲੈਣੀ ਆ, ਉਹ ਵੀ ਟਾਈਮ ਤੇ ਪਹੁੰਚਣ, ਤਾਂ ਜੋ ਕਿ ਅਸੀਂ ਰਾਮਨੌਮੀ ਦੀ ਸ਼ੋਭਾ ਯਾਤਰਾ ਜਿਹੜੀ ਹੈ ਟਾਈਮ ਤੇ ਸ਼ੁਰੂ ਕਰਕੇ ਟਾਈਮ ਤੇ ਸਮਾਪਤ ਕਰ ਸਕੀਏ। ਮੈਂ ਉਮੀਦ ਕਰਦਾ ਜਿੰਨੇ ਵੀ ਭਗਤ ਔਰ ਰਾਮ ਭਗਤ ਜਿਹੜੇ ਹੈ, ਉਹ ਸਾਰੇ ਹੀ ਟਾਈਮ ਤੇ ਪਹੁੰਚਣਗੇ, ਤਾਂ ਜੋ ਕਿ ਸਾਨੂੰ ਇਹ ਸ਼ੋਭਾ ਯਾਤਰਾ ਨੂੰ ਚਲਾਉਣ ਵਿੱਚ ਦੇਰੀ ਨਾ ਹੋਵੇ। ਜੈ ਸ਼੍ਰੀ ਰਾਮ।